ਮੈਂ ਤੁਹਾਡਾ ਆਪਣਾ ਡਾਕਟਰ ਜੀਐਸ ਗਿੱਲ, MD electro homeopathy medicine. ਅੱਜ ਅਸੀਂ ਗੱਲ ਕਰਾਂਗੇ, ਜਿਹਦੇ ਕਿ ਮੈਂ ਇੱਕ ਇਹ ਤੋਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ, ਹਾਈਜੀਨ ਐਂਡ ਫੂਡ। ਉਹ ਪਾਰਟ 1, ਪਾਰਟ 1 ਪਹਿਲਾਂ ਮੈਂ ਅਪਲੋਡ ਕਰ ਦਿੱਤਾ ਤੇ ਅੱਜ ਮੈਂ ਪਾਰਟ 2 ਦੀ ਗੱਲ ਕਰਾਂਗਾ ਕਿ ਜਿਹੜੇ ਅਸੀਂ ਇਹ ਗੱਲ ਕਰਦੇ ਹਾਂ ਵੀ ਸਾਡੀ ਲਾਈਫ ਦੇ ਵਿੱਚ ਸਾਡੀ ਜ਼ਿੰਦਗੀ ਜਿਹੜੀ ਹੈਗੀ ਆ, ਉਹ ਕਿਹਨਾਂ ਗੱਲਾਂ ਤੇ ਆਧਾਰਿਤ ਹੈ, ਕਿਹਨਾਂ ਚੀਜ਼ਾਂ ਤੇ ਆਧਾਰਿਤ ਹੈ। ਹਾਈਜੀਨ ਐਂਡ ਫੂਡ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਉਹਦੇ ਵਿੱਚੋਂ ਸਭ ਤੋਂ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜਿਹੜਾ ਸਾਡਾ ਸਵਸਥ ਹੈ, ਸਾਡੀ ਤੰਦਰੁਸਤ ਜ਼ਿੰਦਗੀ ਹੈ, ਹੈਲਦੀ ਸਿਹਤ ਹੈ, ਇਹਦੇ ਲਈ ਸਾਨੂੰ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਜਿਸ ਤੋਂ ਬਗੈਰ ਸਾਡੀ ਜ਼ਿੰਦਗੀ ਹੋ ਹੀ ਨਹੀਂ ਸਕਦੀ। ਉਹ ਤੋਂ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਭ ਤੋਂ ਪਹਿਲੇ ਨੰਬਰ ਤੇ ਹੈਗੀ ਵਾਯੂ, ਇਹ ਹਵਾ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਏਅਰ ਵੀ ਕਹਿੰਦੇ ਹਾਂ। ਨੰਬਰ 2 ਤੇ ਹੈ ਪਾਣੀ। ਨੰਬਰ 3 ਤੇ ਹੈਗਾ ਸਾਡਾ ਖਾਣ ਪੀਣ, ਭੋਜਨ, ਸਾਡਾ ਖਾਣਾ। ਇਹ ਤਿੰਨੇ ਚੀਜ਼ਾਂ ਹਾਈਜੈਨਿਕ, ਹਾਈਜੈਨਿਕ ਤੋਂ ਭਾਵ ਹੈ ਕਿ ਬਿਲਕੁਲ ਬਿਨਾਂ ਮਿਲਾਵਟ ਤੋਂ ਜੋ ਨੈਚੁਰਲ ਕੁਦਰਤ ਨੇ ਸਾਨੂੰ ਦਿੱਤੀਆਂ, ਉਸ ਫਾਰਮ ਦੇ ਵਿੱਚ ਸਾਨੂੰ ਮਿਲਣੀਆਂ ਚਾਹੀਦੀਆਂ ਤੇ ਅਸੀਂ ਕਦੇ ਵੀ ਬਿਮਾਰ ਨਹੀਂ ਹੁੰਦੇ। ਅਸੀਂ ਬਿਲਕੁਲ ਸਾਡੀ ਜਿਹੜੀ ਸਿਹਤ ਆ, ਹਮੇਸ਼ਾ ਤੰਦਰੁਸਤ ਇਹ ਰਹੇਗੀ। ਤੇ ਅੱਜ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲੇ ਨੰਬਰ ਤੇ ਹਵਾ ਦੀ। ਵਾਯੂ ਤੋਂ ਬਗੈਰ ਮਨੁੱਖ ਇੱਕ ਜਿੱਦਾਂ ਅਸੀਂ ਕਹਿ ਸਕਦੇ 1 ਮਿੰਟ ਤਾਂ ਬਹੁਤ ਦੂਰ ਦੀ ਗੱਲ ਹੈ, ਜੇ ਵਾਯੂ ਨਾ ਹੋਵੇ ਤਾਂ ਮਨੁੱਖ ਦੀ ਜ਼ਿੰਦਗੀ ਨਹੀਂ ਹੈਗੀ, ਨਾ ਮਨੁੱਖ ਦੀ, ਨਾ ਬਨਸਪਤੀ ਦੀ। ਹਰ ਚੀਜ਼ ਜਿਹੜੀ ਹੈਗੀ ਆ ਇੱਥੇ ਆਪਣੇ, ਉਹ ਬਿਨਾਂ ਸਾਹ ਤੋਂ ਤਾਂ ਰਹਿ ਨਹੀਂ ਸਕਦੀ। ਜਿਹੜੀ ਮਤਲਬ ਕਹਿ ਲਓ ਕਿ ਜਿਹੜੇ ਜੀਵ ਜੰਤੂ ਆ ਇੱਥੇ ਪੈਦਾ ਹੋ ਗਏ, ਉਹਨਾਂ ਨੂੰ ਸਾਰਿਆਂ ਨੂੰ ਸਾਹ ਲੈ ਕੇ ਹੀ, ਉਹ ਉਹਨਾਂ ਦੀ ਸਾਹ ਲੈਣ ਦੇ ਨਾਲ ਹੀ ਜ਼ਿੰਦਗੀ ਆ। ਸਾਹ ਹਵਾ ਤੋਂ ਬਗੈਰ ਆ ਨਹੀਂ ਸਕਦਾ। ਇਸ ਲਈ ਜਿਹੜੀ ਵਾਯੂ ਹੈ, ਇਹ ਸਾਡੇ ਲਈ ਪਹਿਲੇ ਨੰਬਰ ਤੇ ਬਹੁਤ ਹੀ ਜ਼ਰੂਰੀ ਆ ਸਾਡੇ ਜੀਵਨ ਵਾਸਤੇ। ਤਾਂ ਇਸ ਲਈ ਇਹ ਜਿਹੜੀ ਵਾਯੂ ਤੋਂ ਬਗੈਰ ਅਸੀਂ 1 ਮਿੰਟ ਵੀ ਅਸੀਂ ਜੀਵਿਤ ਨਹੀਂ ਰਹਿ ਸਕਦੇ। ਇਸ ਲਈ ਹਵਾ ਸਾਡੇ ਲਈ ਬਹੁਤ ਹੀ ਜ਼ਰੂਰੀ ਇੱਕ ਵਸਤੂ ਹੈ। ਤੇ ਹਵਾ ਗੰਦੀ ਕਿੱਦਾਂ ਹੁੰਦੀ ਆ? ਹਵਾ ਸਾਫ਼ ਸੁਥਰੀ ਦੇ ਵਿੱਚ ਰਹਿਣ ਦੇ ਨਾਲ ਹੀ ਅਸੀਂ ਸਾਫ਼ ਹਵਾ ਦੇ ਵਿੱਚ, ਸਾਫ਼ ਤੇ ਸ਼ੁੱਧ ਹਵਾ ਦੇ ਵਿੱਚ ਹੀ ਅਸੀਂ ਇਹ ਜਿਹੜਾ ਸਾਹ ਲੈਂਦੇ ਹਾਂ ਤੇ ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਤੇ ਜਦੋਂ ਸਮਾਜ ਦੇ ਵਿੱਚ ਰਹਿੰਦੇ ਹਾਂ ਅਸੀਂ ਇੱਥੇ ਜੀਵਨ ਨਿਰਵਾਹ ਵਾਸਤੇ, ਕਹਿ ਲਓ ਕੁਦਰਤ ਨੇ ਇੱਕ ਇਹੋ ਜਿਹਾ ਸਿਸਟਮ ਬਣਾਇਆ ਤੇ ਹਵਾ ਗੰਦੀ ਹੁੰਦੀ ਹੈ। ਗੰਦੀ ਹਵਾ, ਦੂਸ਼ਿਤ ਵਾਯੂ ਅਸੀਂ ਉਹਨੂੰ ਕਹਿੰਦੇ ਹਾਂ ਜਿਸ ਹਵਾ ਦੇ ਵਿੱਚ ਬੈਕਟੀਰੀਆ, ਗੰਦਗੀ ਜਿਸ ਹਵਾ ਦੇ ਵਿੱਚ ਮਿਲੇ ਹੋਣ ਤੇ ਉਹ ਜਦੋਂ ਸਾਡੇ ਅੰਦਰ ਜਾਏਗੀ, ਉਹਦੇ ਵਿੱਚ ਅਸੀਂ ਸਾਹ ਲਵਾਂਗੇ ਤਾਂ ਸਾਡੀ ਜਿਹੜੀ ਜ਼ਿੰਦਗੀ ਆ ਉਹ ਨਹੀਂ ਚੱਲੇਗੀ। ਹਵਾ ਗੰਦੀ ਹੁੰਦੀ ਆ, ਅਸੀਂ ਜੋ ਜੀਵ ਇੱਥੇ ਪੈਦਾ ਹੋਇਆ, ਜਦੋਂ ਉਹ ਸਾਹ ਲੈਂਦਾ ਆ, ਉਹ ਸਾਫ਼ ਹਵਾ ਦੇ ਵਿੱਚ ਸਾਹ ਲੈਂਦਾ ਤੇ ਗੰਦੀ ਹਵਾ, ਜਿਹਨੂੰ ਅਸੀਂ ਕਾਰਬਨ ਡਾਈਆਕਸਾਈਡ ਕਹਿੰਦੇ ਹਾਂ, ਉਹ ਅਸੀਂ ਬਾਹਰ ਕੱਢਦੇ ਹਾਂ ਤੇ ਆਕਸੀਜਨ ਜਿਹੜੀ ਹੈਗੀ ਆ ਉਹ ਅਸੀਂ ਉਹਦੇ ਵਿੱਚ ਸਾਹ ਲੈਂਦੇ ਹਾਂ। ਇਹਨੂੰ ਵੀ ਕੁਦਰਤ ਨੇ ਇੱਕ ਇਹੋ ਜਿਹਾ ਤਾਲਮੇਲ ਬਣਾਇਆ, ਬਨਸਪਤੀ ਵਰਗ ਹੈ, ਉਹ ਸਾਡੀ ਹਰ ਤਰੀਕੇ ਨਾਲ ਕੁਦਰਤ ਨੇ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਕਿ ਉਹ ਸਾਨੂੰ ਹਵਾ ਨੂੰ ਸ਼ੁੱਧ ਕਰਕੇ, ਸਾਫ਼ ਕਰਕੇ ਸਾਨੂੰ ਉਹ ਹਵਾ ਦਿੰਦਾ ਤੇ ਸਾਡੀ ਗੰਦੀ ਹਵਾ ਨੂੰ ਉਹ ਲੈਂਦਾ। ਦੇਖੋ, ਕੁਦਰਤ ਦਾ ਇਹੋ ਸਿਸਟਮ ਹੈ, ਅਸੀਂ ਉਹਦਾ ਕੁਦਰਤ ਦਾ ਦੇਣ ਕਦੇ ਨਹੀਂ ਦੇ ਸਕਦੇ, ਠੀਕ ਹੈ। ਤੇ ਗੰਦੀ ਹਵਾ, ਕਾਰਬਨ ਡਾਈਆਕਸਾਈਡ ਜਿਹੜੀ ਹੈਗੀ ਆ, ਉਹ ਜਦੋਂ ਅਸੀਂ ਬਾਹਰ ਕੱਢਦੇ ਹਾਂ ਤੇ ਉਹ ਹਵਾ ਨੂੰ ਦੂਸ਼ਿਤ ਕਰਦੀ ਹੈ। ਤੇ ਜਦੋਂ ਕੋਈ ਲੱਕੜ, ਕੋਈ ਕੋਲਾ, ਇਹ ਕੋਈ ਅੱਗ ਨੂੰ ਜਲਾਉਂਦੇ ਹਾਂ, ਕੋਈ ਵੀ ਚੀਜ਼ ਅਸੀਂ ਜਲਾਉਂਦੇ ਹਾਂ ਤੇ ਉਹਦੇ ਨਾਲ ਕਾਰਬਨ ਡਾਈਆਕਸਾਈਡ ਗੈਸ ਜਿਹੜੀ ਆ ਉਹ ਪੈਦਾ ਹੁੰਦੀ ਆ ਤੇ ਆਕਸੀਜਨ ਦੀ ਕਮੀ ਆ ਜਾਂਦੀ ਹੈ, ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਆ। ਤੇ ਗਲੀਆਂ ਬਾਜ਼ਾਰਾਂ ਦੇ ਵਿੱਚ ਪਸ਼ੂ ਬੰਨ੍ਹਣੇ ਤੇ ਉਹ ਬੰਦ ਕਮਰਿਆਂ ਦੇ ਵਿੱਚ ਪਸ਼ੂ ਇਕੱਠੇ ਕਰਕੇ ਬੰਨ੍ਹਣੇ, ਉੱਥੇ ਵੀ ਹਵਾ ਗੰਦੀ ਹੁੰਦੀ ਆ। ਉੱਥੇ ਜਿਹੜਾ ਉਹਨਾਂ ਦਾ ਆਪਣੇ ਮਲ ਮੂਤਰ ਪਸ਼ੂਆਂ ਦਾ, ਬੱਚਿਆਂ ਦਾ ਖੁੱਲ੍ਹੀ ਜਗ੍ਹਾ ਸੁੱਟ ਦੇਣਾ, ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਆ। ਤੇ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਜ਼ਮੀਨ ਦੇ ਉੱਤੇ ਥੁੱਕਣਾ ਜਾਂ ਦੀਵਾਰਾਂ 'ਤੇ ਥੁੱਕਣਾ, ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਆ। ਇਹ ਕਿ ਟੀਬੀ ਦੇ ਰੋਗੀ ਜਿਹੜੇ ਜਦੋਂ ਖਾਂਸੀ ਕਰਦੇ ਆ, ਖੰਘਦੇ ਆ, ਇੱਕ ਪਸ ਵਰਗੀ ਲੇਸ ਜਿਹੀ ਇਹ ਉਹਨਾਂ ਦੇ ਅੰਦਰੋਂ ਨਿਕਲਦੀ ਆ, ਉਹਦੇ ਵਿੱਚ ਵਾਇਰਸ ਹੁੰਦਾ, ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਆ। ਤੇ ਜਦੋਂ ਅਸੀਂ ਕਈ ਵਾਰੀ ਇੱਕ ਇੱਕ ਕਮਰੇ ਦੇ ਵਿੱਚ ਕਈ ਕਈ ਲੋਕ ਰਾਤ ਨੂੰ ਇਹ ਕੋਲੇ ਦੀ ਅੰਗੀਠੀ ਮੰਗਾ ਕੇ ਸੌਂ ਜਾਂਦੇ ਹਨ ਤੇ ਉਹਦੇ ਵਿੱਚ ਹਵਾ ਗੰਦੀ ਹੋਣ ਦੇ ਨਾਲ ਉਹਦੇ 'ਚ ਕਈ ਵਾਰੀ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਹੈ। ਇਹ ਇੱਕੋ ਇੱਕ ਜਗ੍ਹਾ ਬਹੁਤ ਸਾਰੇ ਲੋਕਾਂ ਦਾ ਰਹਿਣਾ ਤੇ ਉਸ ਨਾਲ ਵੀ ਹਵਾ ਗੰਦੀ ਹੁੰਦੀ ਆ। ਮਤਲਬ ਇਹ ਹੈ, ਕਾਰਨ ਹੈ ਕਿ ਅਸੀਂ ਜਦੋਂ ਦਾਲਾਂ, ਸਬਜ਼ੀਆਂ ਅਸੀਂ ਜਾਂ ਘਰ ਦਾ ਇਹ ਕੂੜਾ ਕਰਕਟ, ਗੰਦਗੀ, ਘਰ ਦੀ ਗੰਦਗੀ ਜਿਹੜੀ ਹੈਗੀ ਆ, ਇਹ ਜਿਵੇਂ ਕਿ ਜਦੋਂ ਅਸੀਂ ਕੋਈ ਸਬਜ਼ੀਆਂ ਵਗੈਰਾ ਦੇ ਛਿੱਲੜ, ਉਹਦੀਆਂ ਗਿਟਕਾਂ ਵਗੈਰਾ ਉੱਦਾਂ ਸਿੱਟ ਦਿੰਦੇ ਹਾਂ, ਉਹ ਗਲਦੇ ਸੜਦੇ ਆ ਤੇ ਉਹਦੇ ਨਾਲ ਵੀ ਹਵਾ ਗੰਦੀ ਹੁੰਦੀ ਹੈ। ਤੇ ਮੁੱਕਦੀ ਗੱਲ ਇਹ ਹੈਗੀ ਆ ਵੀ ਹਵਾ ਗੰਦੀ ਹੋਣ ਦੇ ਬਹੁਤ ਸਾਰੇ ਇਹ ਕਾਰਨ ਹਨ ਜਿਹੜੇ ਅਸੀਂ ਐਕਸਪਲੇਨ ਵੀ ਨਹੀਂ ਕਰ ਸਕਦੇ। ਪਰ ਕੁਦਰਤ ਦਾ ਇੱਕ ਇਹੋ ਜਿਹਾ ਨਿਯਮ ਹੈ ਤੇ ਉਹ ਹਵਾ ਨੂੰ ਸਾਫ਼ ਕਿਵੇਂ ਕਰਦਾ। ਤੇ ਪਹਿਲੀ ਗੱਲ, ਅਸੀਂ ਬੰਦ ਕਮਰਿਆਂ ਦੇ ਵਿੱਚ, ਇਹ ਸਾਨੂੰ ਖੁਦ ਜਿਹੜੀ ਬੰਦ ਕਮਰਿਆਂ ਦੇ ਵਿੱਚ ਸੌਣਾ ਤੇ ਬੰਦ ਗੱਡੀਆਂ ਦੇ ਵਿੱਚ ਸਫ਼ਰ ਕਰਨਾ ਤੇ ਬਹੁਤੇ ਸਾਰੇ ਬੰਦਿਆਂ ਦਾ ਇੱਕੋ ਕਮਰੇ ਦੇ ਵਿੱਚ ਇਕੱਠੇ ਹੋ ਕੇ ਰਹਿਣਾ ਤੇ ਕਮਰੇ ਦੇ ਅੰਦਰ ਕੋਲੇ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਅੰਗੀਠੀ ਮਘਾਉਣੀ ਜਾਂ ਉਹਦੇ ਅੰਦਰ ਉਹਦੇ 'ਚ ਵੀ ਹਵਾ ਗੰਦੀ ਹੁੰਦੀ ਆ। ਤੇ ਜਿਹੜੀ ਗੰਦੀ ਹਵਾ ਹੁੰਦੀ ਆ ਜਾਂ ਇਹ ਹਵਾ, ਉਹ ਤਕਰੀਬਨ ਉਹ ਹਲਕੀ ਹੁੰਦੀ ਹੈ, ਠੀਕ ਹੈ, ਉਹ ਹਲਕੀ ਹੁੰਦੀ ਆ ਤੇ ਉਹਦੇ ਵਾਸਤੇ ਸਾਨੂੰ ਲਗਾਤਾਰ ਭੀੜ ਵਾਲੀ ਜਗ੍ਹਾ 'ਤੇ ਰਹਿਣ ਨਾਲ ਮਨੁੱਖ ਦੀ ਜਿਹੜੀ ਹੈਗੀ ਆ ਤਬੀਅਤ ਖਰਾਬ ਹੋ ਜਾਂਦੀ ਹੈ, ਉਹਨੂੰ ਪਾਚਨ ਵਿਗੜ ਜਾਂਦਾ ਹੈ, ਭੁੱਖ ਘੱਟ ਲੱਗਦੀ ਹੈ, ਨੀਂਦ ਆਉਂਦੀ ਨਹੀਂ, ਸਰੀਰ ਸੁਸਤ ਅਤੇ ਨਿਢਾਲ ਹੋ ਜਾਂਦਾ ਹੈ ਤੇ ਸਿਰ ਦਰਦ ਹੋਣ ਲੱਗ ਜਾਂਦੀ ਹੈ ਤੇ ਚੱਕਰ ਆਉਣ ਲੱਗਦੇ ਹਨ। ਤੇ ਇਸ ਤਰ੍ਹਾਂ ਦੇ ਫਿਰ ਜਿਹੜੇ ਵਿਅਕਤੀ ਹੁੰਦੇ ਹਨ, ਉਹਨਾਂ ਨੂੰ ਕਈ ਤਰ੍ਹਾਂ ਦੇ ਭਿਆਨਕ ਰੋਗ ਜਿਹੜੇ ਹੈਗੇ ਉਹਨਾਂ ਦੇ ਹੋਣ ਦਾ ਡਰ ਰਹਿੰਦਾ ਹੈ। ਬੱਚੇ ਤਾਂ ਖਾਸ ਕਰਕੇ ਗੰਦਲੀ ਹਵਾ ਦੇ ਵਿੱਚ ਇਹ ਬਹੁਤ ਜਲਦੀ ਬਿਮਾਰ ਹੁੰਦੇ ਹਨ। ਤੇ ਇਸ ਦਾ ਕਾਰਨ ਮਤਲਬ ਤਾਂ ਅਰਥ ਤਾਂ ਇਹੀ ਨਿਕਲਦਾ ਕਿ ਜਦੋਂ ਅਸੀਂ ਕਈ ਵਾਰੀ ਬੰਦ ਕਮਰਿਆਂ ਦੇ ਵਿੱਚ ਨਾ ਕੋਈ ਤਾਕੀ, ਨਾ ਕੋਈ ਰੋਸ਼ਨਦਾਨ ਅਸੀਂ ਖੁੱਲ੍ਹਾ ਨਹੀਂ ਰੱਖਦੇ, ਕਮਰੇ ਬੰਦ ਕਰਕੇ ਸੌਂ ਜਾਂਦੇ ਹਾਂ ਤੇ ਉਹਦੇ ਅੰਦਰ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਸਾਨੂੰ ਕਮਰੇ ਇਸ ਤਰ੍ਹਾਂ ਦੇ ਬਣਾਉਣੇ ਚਾਹੀਦੇ ਹਨ, ਜਿਵੇਂ ਕਿ ਛੱਤ ਦੇ ਲਾਗੇ ਰੋਸ਼ਨਦਾਨ ਜ਼ਰੂਰ ਹੋਣੇ ਚਾਹੀਦੇ ਹਨ ਅਤੇ ਜਿਹਦੇ ਵਿੱਚ ਹਵਾ ਦਾ ਬਾਹਰੋਂ ਅੰਦਰ ਆਉਣਾ ਅਤੇ ਬਾਹਰ ਨਿਕਲਣਾ ਬਣਿਆ ਰਹੇ, ਕਿਉਂਕਿ ਦੂਸਰਾ ਜਾਂ ਫਿਰ ਜ਼ਮੀਨ ਦੇ ਨਾਲ ਦੀਵਾਰ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਸਾਨੂੰ ਮਤਲਬ ਜਾਲੀ ਜਾਂ ਝਰੋਖੇ ਰੱਖਣੇ ਚਾਹੀਦੇ, ਜਿਹਦੇ ਨਾਲ ਜਿਹੜੀ ਬਾਹਰੋਂ ਸਾਫ਼ ਹਵਾ ਉਹ ਅੰਦਰ ਆ ਸਕੇ ਅਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਗੰਦੀ ਹੋਈ ਹੋਈ ਹਵਾ ਅਤੇ ਇਹ ਬਾਹਰਲੀ ਹਵਾ ਤੋਂ ਹਲਕੀ ਹੁੰਦੀ ਹੈ ਅਤੇ ਇਹ ਬਾਹਰ ਰੋਸ਼ਨਦਾਨ ਦੇ ਰਾਹੀਂ ਇਹ ਬਾਹਰ ਨਿਕਲਦੀ ਰਹੇ ਅਤੇ ਇਹਦੇ ਨਾਲ ਜਿਹੜਾ ਮਨੁੱਖ ਹੈ ਉਹ ਬਹੁਤ ਹੀ ਮਤਲਬ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦਾ ਹੈ। ਅਤੇ ਹਵਾ ਦਾ ਬਾਹਰੋਂ ਅੰਦਰ ਆਉਣਾ ਅਤੇ ਬਾਹਰ ਨਿਕਲਣਾ, ਇਹ ਜਿਹਨੂੰ ਅਸੀਂ ਅੱਜ ਕੱਲ੍ਹ ਉੱਦਾਂ ਬੋਲਚਾਲ ਦੇ ਵਿੱਚ ਕਹਿ ਦਿੰਦੇ ਕਿ ਮਕਾਨ ਦੀ ਵੈਂਟੀਲੇਸ਼ਨ ਹੋਣੀ ਚਾਹੀਦੀ ਆ। ਵੈਂਟੀਲੇਸ਼ਨ ਦਾ ਮਤਲਬ ਤਾਂ ਇਹੀ ਹੁੰਦਾ ਕਿ ਅੰਦਰੋਂ ਜਿੰਨੀ ਗਰਮ ਹਵਾ ਹੈਗੀ ਆ ਉਹ ਬਾਹਰ ਨਿਕਲ ਸਕੇ। ਅਤੇ ਸਾਨੂੰ ਰੋਸ਼ਨਦਾਨ, ਦਰਵਾਜ਼ੇ ਤਕਰੀਬਨ ਇੱਕ ਦੂਸਰੇ ਨੂੰ ਆਹਮੋ ਸਾਹਮਣੇ ਹੋਣੇ ਚਾਹੀਦੇ ਹਨ ਅਤੇ ਰੋਸ਼ਨਦਾਨ ਅਤੇ ਖਿੜਕੀਆਂ ਕਮਰੇ ਦੇ ਖੁੱਲ੍ਹੇ ਰੱਖਣੇ ਚਾਹੀਦੇ ਹਨ। ਸਾਨੂੰ ਹਮੇਸ਼ਾ ਰੋਸ਼ਨਦਾਨ ਖੁੱਲ੍ਹੇ ਹੀ ਰੱਖਣੇ ਚਾਹੀਦੇ ਹਨ ਤਾਂ ਕਿ ਹਵਾ ਅੰਦਰੋਂ ਬਾਹਰ ਜਾ ਸਕੇ। ਜਿਹੜੀ ਹਵਾ 'ਚ ਤੁਸੀਂ ਸਾਹ ਲੈਂਦੇ ਆ, ਅੰਦਰ ਸੁੱਤੇ ਪਏ ਹੈਗੇ ਆ, ਅਤੇ ਉਹ ਜਿਹੜੀ ਗਰਮ ਹਵਾ ਹੁੰਦੀ ਅੰਦਰੋਂ, ਉਹ ਆਪਣੇ ਆਪ ਜਿਹੜੀ ਹੈਗੀ ਆ ਇਹ ਜਿਹੜੀ ਬਾਹਰ ਵਾਲੀ ਹਵਾ ਨਾਲੋਂ ਹਲਕੀ ਹੁੰਦੀ ਆ ਅਤੇ ਉਹ ਬਾਹਰ ਨਿਕਲ ਜਾਂਦੀ ਆ। ਅਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਹਵਾ ਸਾਫ਼ ਕਿੱਦਾਂ ਰਹਿ ਸਕਦੀ ਹੈ। ਉਹ ਕੁਦਰਤ ਨੇ ਬਹੁਤ ਹੀ ਵੱਡਾ ਨਿਯਮ ਬਣਾਇਆ ਹੈ। ਇਹ ਪਹਿਲਾਂ ਤਾਂ ਇਹ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਬਨਸਪਤੀ ਵਰਗ ਹੈ, ਇਹ ਦਿਨੇ ਆਕਸੀਜਨ ਛੱਡਦੇ ਹੈ ਅਤੇ ਕਾਰਬਨ ਡਾਈਆਕਸਾਈਡ ਜਿਹੜੀ ਆਪਣੇ 'ਚ ਇਹ ਜਜ਼ਬ ਕਰ ਲੈਂਦੇ ਹਨ, ਇਹ ਹਵਾ ਨੂੰ ਸਾਫ਼ ਕਰਦੇ ਹਨ। ਦੂਸਰੇ, ਸੂਰਜ ਦੀ ਗਰਮੀ, ਤੇਜ਼ ਹਨੇਰੀ, ਬਾਰਿਸ਼ ਅਤੇ ਬਿਜਲੀ ਦੇ ਤੇਜ਼ ਚਮਕਣ ਨਾਲ ਵੀ, ਬਿਜਲੀ ਦੀ ਚਮਕ ਨਾਲ ਵੀ ਹਵਾ ਸ਼ੁੱਧ ਹੋ ਜਾਂਦੀ ਹੈ। ਅਤੇ ਦਿਨ ਦੇ ਟਾਈਮ ਦਰੱਖਤ ਹਵਾ ਦੇ ਵਿੱਚੋਂ ਕਾਰਬਨ ਡਾਈਆਕਸਾਈਡ ਗੈਸ ਲੈ ਕੇ ਹਵਾ ਨੂੰ ਸ਼ੁੱਧ ਕਰਦੇ ਹਨ ਅਤੇ ਫੁੱਲਾਂ ਦੀ ਸੁਗੰਧਤ ਵੀ ਹਵਾ ਨੂੰ ਸ਼ੁੱਧ ਕਰਦੀ ਹੈ। ਹਵਾ ਦੀ ਗੰਦਗੀ ਅਤੇ ਉਸਦੇ ਕਾਰਨ ਨੂੰ ਦੂਰ ਕਰਨਾ, ਆਪਣੇ ਕਮਰੇ ਦੀ ਸਾਫ਼ ਸਫਾਈ ਰੱਖਣਾ ਸਿਹਤ ਲਈ ਬਹੁਤ ਹੀ ਲਾਭਦਾਇਕ ਹੈ।
ਬੰਦ ਕਮਰੇ ਦੇ ਵਿੱਚ ਸੌਣਾ, ਮੂੰਹ ਢੱਕ ਕੇ ਸੌਣਾ ਜਾਂ ਕਹਿ ਲਓ ਕਿ ਕਮਰੇ ਦੇ ਵਿੱਚ ਕੋਈ ਜਲਾ ਕੇ, ਜਿੱਦਾਂ ਕੋਲੇ ਆਪਾਂ ਪਾ ਕੇ ਮਘ ਦੀ ਕੋਈ ਗਿੱਠੀ ਕਮਰਾ ਨਿੱਘਾ ਹੋਣ ਲਈ ਰੱਖ ਲੈਂਦੇ ਹਾਂ, ਉਹ ਰੱਖ ਕੇ ਸੌਣਾ ਅਤੇ ਰੋਸ਼ਨਦਾਨ ਬੰਦ ਕਰਕੇ ਸੌਣਾ ਇਹ, ਅਤੇ ਦੂਸਰਾ ਆਪਣੇ ਬਾਥਰੂਮ ਅਤੇ ਰਸੋਈ ਦੀ ਸਫਾਈ ਨਾ ਰੱਖਣਾ ਅਤੇ ਚਮੜਾ ਰੰਗਣ ਵਾਲੇ ਜਗ੍ਹਾ ਦੇ ਉੱਤੇ ਜਾਂ ਮਿੱਲਾਂ ਦੇ ਨਜ਼ਦੀਕ ਰਹਿਣਾ ਅਤੇ ਆਪਣੇ ਕੱਪੜੇ, ਆਪਣੇ ਸਰੀਰ ਅਤੇ ਕੱਪੜਿਆਂ ਦੀ ਸਫਾਈ ਨਾ ਰੱਖਣਾ, ਇਹ ਹਵਾ ਨੂੰ ਦੂਸ਼ਿਤ ਕਰਦਾ ਹੈ ਅਤੇ ਜਿਹਦੇ ਕਾਰਨ ਵਿਅਕਤੀ ਬਿਮਾਰ ਰਹਿਣ ਲੱਗ ਜਾਂਦਾ ਹੈ। ਖੁੱਲ੍ਹੇ ਮੈਦਾਨਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਸਮੁੰਦਰ ਦੇ ਕਿਨਾਰੇ ਅਤੇ ਫੁਲਵਾੜੀਆਂ ਦੇ ਵਿੱਚ ਨੇੜੇ ਰਹਿਣਾ ਜਾਂ ਉਹਨਾਂ 'ਚ ਰਹਿਣਾ ਵਿਅਕਤੀ ਲਈ ਬਹੁਤ ਹੀ ਉੱਤਮ ਅਤੇ ਮਹੱਤਵਪੂਰਨ ਹੈ, ਕਿਉਂਕਿ ਉੱਥੇ ਹਵਾ ਬਿਲਕੁਲ ਸ਼ੁੱਧ ਹੁੰਦੀ ਹੈ। ਅਤੇ ਅੱਜ ਦਾ ਟੋਪਿਕ ਮੇਰਾ ਇੰਨਾ ਹੀ ਆ। ਤਾਂ ਇਹ ਮੇਰਾ ਇਹ ਪਾਰਟ 2 ਮੈਂ ਤੁਹਾਨੂੰ ਮਤਲਬ ਅੱਜ ਅਪਲੋਡ ਕਰ ਰਿਹਾ ਅਤੇ ਮੇਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਕੇ ਇਹਦੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨੇ ਅਤੇ ਨਾਲੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਹਾਈਜਨ ਦੇ ਮਤਲਬ ਪਾਰਟ 3 ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹਦੇ ਬਾਰੇ ਜਾਣਕਾਰੀ ਦੇਵਾਂਗਾ। ਅਤੇ ਆਪ ਦਾ ਬਹੁਤ ਬਹੁਤ ਧੰਨਵਾਦ।